ਛੋਟੇ ਕਿਸਾਨ ਵੀ ਅੱਜ ਜਥੇਬੰਦੀਆਂ ਦੇ ਹੱਕ ਵਿੱਚ ਨਹੀਂ ਭੁਗਤ ਰਹੇ, ਕਿਉਂਕਿ ਜਦੋਂ ਕਾਲੇ ਕਾਨੂੰਨਾਂ ਦੀ ਗੱਲ ਕੀਤੀ ਗਈ, ਲੋਕਾਂ ਵਿੱਚ ਪ੍ਰਚਾਰਿਆ ਗਿਆ, ਤਾਂ ਉਦੋਂ ਜਿਹੜੇ ਛੋਟੇ ਕਿਸਾਨ ਹੈ, ਜਿਨ੍ਹਾਂ ਕੋਲ ਕਿੱਲਾ, ਡੇਢ ਕਿੱਲਾ, 2 ਕਿੱਲੇ ਹੈ, ਉਹਨਾਂ ਨੂੰ ਮਗਰ ਲਾ ਕੇ ਦਿੱਲੀ ਲਿਜਾਇਆ ਗਿਆ ਤੇ ਕਿ ਤੁਹਾਡੀਆਂ ਜ਼ਮੀਨਾਂ ਖੋਹੀਆਂ ਜਾਣਗੀਆਂ। ਉਹ ਇੱਕ ਮਸਲਾ ਬਣ ਗਿਆ ਸੀ। ਚਲੋ ਉਹਨਾਂ ਦੇ ਵੀ ਧਿਆਨ ਵਿੱਚ ਆਇਆ ਵੀ ਚਲੋ ਇਹ ਕਾਨੂੰਨ ਆਪਾਂ ਨੂੰ ਚੰਗੇ ਨਹੀਂ ਲੱਗਦੇ, ਮਾੜੇ ਹੈ, ਤਾਂ ਇਸ ਕਰਕੇ ਉਹ ਲੋਕ ਜੁੜ ਗਏ। ਅੱਜ ਜਿਹੜੇ ਛੋਟੇ ਕਿਸਾਨ ਹੈ, ਉਹ ਜਥੇਬੰਦੀਆਂ ਦਾ ਸਾਥ ਨਹੀਂ ਦੇ ਰਹੇ, ਬਿਜ਼ਨਸਮੈਨ ਵੀ ਨਹੀਂ ਦੇ ਰਹੇ, ਕਿਉਂਕਿ ਜਿਹੜਾ ਪਾਣੀ ਹੈ, ਜਿਹੜੀ ਪਾਣੀ ਹੈ ਉਹ ਧਰਤੀ ਦੇ ਥੱਲੇ ਚਲਿਆ ਗਿਆ, ਜਿਹਦੇ ਨਾਲ ਪਿਛਲੇ ਸਾਲ ਨਿੰਮ, ਬੋਹੜ, ਪਿੱਪਲ, ਕਿੱਕਰਾਂ, ਟਾਹਲੀਆਂ ਨੂੰ ਦਰੰਗ ਹੋ ਗਿਆ ਸੀਗਾ, ਮਤਲਬ ਉਹ ਸੁੱਕ ਗਏ ਸੀ, ਉੱਤੋਂ ਕੋਰਾ ਪੈ ਗਿਆ। ਆਪਣੀਆਂ ਮੋਟਰਾਂ ਵੀ ਬੰਦ ਰਹਿੰਦੀਆਂ ਸਿਆਲ ਦੇ ਵਿੱਚ, ਫਿਰ ਵੀ ਖੁਸ਼ਕੀ ਪੈਦਾ ਹੋ ਜਾਂਦੀ ਹੈ, ਜਿਹਦੇ ਨਾਲ ਇਹਨਾਂ ਦਰਖਤਾਂ ਨੇ ਆਪਾਂ ਨੂੰ ਛਾਂ ਦੇਣੀ ਹੈ, ਆਕਸੀਜਨ ਦੇਣੀ ਹੈ। ਔਰ ਬਿਰਧ ਹੋਣ ਤੇ ਆਪਾਂ ਜਿਹੜੇ ਪੱਟਦੇ ਆ, ਫਿਰ ਆਰਿਆਂ ਤੇ ਜਾਂਦੇ ਆ, ਉਹਨਾਂ ਦੇ ਬਿਜ਼ਨਸ ਚੱਲਦੇ ਆ, ਫਿਰ ਭੱਠੇ ਤੇ ਜਾਂਦੇ ਆ, ਉਹਨਾਂ ਦੀਆਂ ਇੱਟਾਂ ਬਣਦੀਆਂ, ਫਿਰ ਹੋਟਲਾਂ ਵਾਲੇ, ਤੰਦੂਰਾਂ ਵਾਲੇ ਲੈ ਕੇ ਜਾਂਦੇ ਨੇ, ਕਿੰਨੇ ਬੰਦਿਆਂ ਦਾ ਰੁਜ਼ਗਾਰ ਚੱਲਦਾ। ਸਿਰਫ ਪਾਣੀ, ਪਹਿਲਾਂ ਪਾਣੀ ਜੀਉ ਹੈ, ਗੁਰਬਾਣੀ ਦਾ ਫਰਮਾਨ ਹੈ। ਹੁਣ ਜਿਹੜੀ ਸਰਕਾਰ ਕਹਿੰਦੀ ਹੈ, ਉਹ ਕਹਿੰਦੇ ਵੀ ਮਤਲਬ ਜਿਹੜੀਆਂ 32 ਦੀਆਂ 32 ਜਥੇਬੰਦੀਆਂ ਹੈ, 32 ਦੀਆਂ 32 ਜਥੇਬੰਦੀਆਂ ਜਿਹੜੀਆਂ ਦੇ ਆਗੂ ਹੈ, ਉਹ ਮਰਨ ਵਰਤ ਤੇ ਬੈਠਣ, ਅਸੀਂ ਐਮਐਸਪੀ ਦੇਵਾਂਗੇ, ਅਸੀਂ ਸਾਰੇ ਢਾਂਚੇ ਨੂੰ ਠੀਕ ਕਰ ਦਿਆਂਗੇ। ਤਾਂ ਹੁਣ ਇਹ ਕਹਿੰਦੇ ਵੀ ਇੱਕ ਲੀਡਰ ਪੈਦਾ ਕਰਨ ਵਾਸਤੇ ਕਾਫੀ ਟਾਈਮ ਲੱਗ ਜਾਂਦਾ। ਉਹ ਕਹਿੰਦੇ ਵੀ ਲੀਡਰ ਨਹੀਂ ਹੈਗੇ, ਤੁਹਾਨੂੰ ਮਗਰ ਲਾਈ ਫਿਰਦੇ ਆ, ਸਰਕਾਰ ਕਹਿ ਰਹੀ ਹੈ। ਨਾਲ ਜਿਹੜੀ ਸਰਕਾਰ ਦੀ ਇੰਟੈਲੀਜੈਂਸੀ ਹੈ ਬੜੀ ਤਕੜੀ ਹੈ, ਕਿਉਂਕਿ ਸਰਕਾਰਾਂ ਆਪਣੇ ਚੋਂ ਚੁਣੀਆਂ ਜਾਂਦੀਆਂ, ਪਲ ਪਲ ਦੀ ਰਿਪੋਰਟ ਜਾਂਦੀ ਹੈ, ਉਹ ਔਨ the record ਹੁੰਦੀ ਹੈ। ਆਪਾਂ ਜਿਹੜੀਆਂ ਗੱਲਾਂ ਕਰਦੇ ਹਾਂ, ਜਿਵੇਂ ਹੁਣ ਆਪਾਂ ਕਹਿੰਦੇ ਹਾਂ ਵੀ 40 ਕਿਲੋ ਬੀਜ ਪੈਂਦਾ ਕਿੱਲੇ ਦਾ ਕਣਕ ਦਾ, ਇੰਨੀ ਉਹਦੇ 'ਚ ਡੀਏਪੀ ਪੈਂਦੀ ਹੈ, ਜਿਵੇਂ ਆਪਣਾ ਕੈਲਕੂਲੇਸ਼ਨ ਹੈ, ਇਸ ਤਰ੍ਹਾਂ ਸਰਕਾਰ ਕੋਲੇ ਵੀ ਸਾਰਾ ਕੁਝ ਲਿਖਿਆ ਹੁੰਦਾ। ਤਾਂ ਸਰਕਾਰ ਦੀ ਜਿਹੜੀ ਰਿਪੋਰਟ ਹੈ, ਇੰਟੈਲੀਜੈਂਸੀ ਇਹ ਕਹਿ ਰਹੀ ਹੈ ਵੀ ਜਿਹੜੇ ਆਗੂ ਹੈ, ਇਹਨਾਂ ਦੇ ਬੱਚੇ ਬਾਹਰ ਗਏ ਵੇ ਹੈ, ਇਹਨਾਂ ਦਾ ਕੋਈ ਐਮਐਸਪੀ ਨਾਲ ਲੈਣਾ ਦੇਣਾ ਨਹੀਂ। ਇਹਨਾਂ ਦਾ ਕੰਮ ਹੈ, ਉਹ ਕਹਿੰਦੇ ਫੰਡਿੰਗ ਇਕੱਠੀ ਕਰਨੀ। ਉਹ ਕਹਿੰਦੇ ਜਦੋਂ ਕਾਲ ਪੈ ਗਿਆ, ਇੱਥੇ ਪਾਣੀ ਮੁੱਕ ਗਿਆ, ਤਾਂ ਇਹਨਾਂ ਨੇ ਪਾਸਪੋਰਟ ਜੇਬਾਂ 'ਚ, ਨਾਲ ਦੀ ਨਾਲ ਉੱਥੇ ਬੱਚਿਆਂ ਕੋਲੇ ਜਾ ਵੜਨਾ, ਸੈੱਟ ਹੋਏ ਪਏ ਬੱਚੇ ਵਿਦੇਸ਼ ਦੇ ਵਿੱਚ। ਇਹ ਸਰਕਾਰ ਦੀ ਰਿਪੋਰਟ ਹੈ। ਤੇ ਜਿਹੜੀ ਕਿ ਛੋਟੇ ਕਿਸਾਨਾਂ ਨੂੰ ਮਗਰ ਲਾ ਕੇ ਕਿੱਲਾ ਡੇਢ ਕਿੱਲੇ ਵਾਲੇ ਨੂੰ ਇਹ ਪਰੇਸ਼ਾਨ ਕਰਦੇ ਆ ਤੇ ਆਵਾਜਾਈ ਰੋਕ ਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਆ। ਉਹਦੇ ਵਿੱਚ ਕੀ ਹੈ ਵੀ ਜਿਹੜੀ ਯੂਨੀਅਨ ਹੈ, ਯੂਨੀਅਨਾਂ ਜਿਹੜੀਆਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਕਹਿ ਰਹੀ ਹੈ ਕਿ ਆਪ ਹੀ ਜਿਹੜੀਆਂ ਖਤਮ ਹੋ ਜਾਣੀਆਂ, ਕਿਉਂਕਿ ਜਿਹੜੇ ਹੁਣ ਛੋਟੇ ਕਿਸਾਨ ਹੈ, ਕਿੱਲੇ ਡੇਢ ਕਿੱਲੇ ਵਾਲੇ ਨੂੰ, ਉਹਨਾਂ ਨੂੰ ਵੀ ਹੁਣ ਅਕਲ ਆਈ ਹੈ ਕਿ ਜਿਹੜੇ ਵੱਡੇ ਧਨਾਢ ਚੰਡੀਗੜ੍ਹ ਦੇ ਵਿੱਚ 200-200 ਕਿੱਲੇ ਦੇ ਮਾਲਕ ਬੈਠੇ ਆ, 100-100 ਕਿੱਲੇ ਦੇ ਕੋਠੀਆਂ ਪਾਈ ਬੈਠੇ ਆ, ਉਹ ਇਹਨਾਂ ਛੋਟੇ ਕਿਸਾਨਾਂ ਤੋਂ ਠੇਕਾ ਵਸੂਲੀ ਕਰਕੇ ਲੈ ਜਾਂਦੇ ਆ ਵੀ ਐਮਐਸਪੀ ਮਿਲੂਗੀ, ਰੇਟ ਵਧਣਗੇ। ਅਗਲਾ ਅੱਡੀਆਂ ਚੱਕ ਕੇ ਫਾਹਾ ਲੈ ਲੈਂਦਾ, ਆਪਦੀ ਜ਼ਮੀਨ ਗਹਿਣੇ ਬੈ ਕਰਕੇ ਇਹਨਾਂ ਨੂੰ ਠੇਕਾ ਦੇ ਦਿੰਦਾ। ਫਿਰ ਜਿਹੜੇ 50-50 ਕਿੱਲਿਆਂ ਵਾਲੇ ਨਾ, ਕੋਈ ਸੌਗੀਆਂ ਦਾ ਬਾਗ ਲਾਈ ਬੈਠਾ ਹੈ, ਕੋਈ ਕਿੰਨੂਆਂ ਦਾ ਬਾਗ ਲਾਈ ਬੈਠਾ ਹੈ, ਕੋਈ ਮਤਲਬ ਸੇਬਾਂ ਦਾ ਲਾਈ ਬੈਠਾ ਹੈ, ਕੋਈ ਅਨਾਰਾਂ ਦਾ ਬਾਗ ਲਾਈ ਬੈਠਾ ਹੈ, ਕੋਈ ਬਦਾਮਾਂ ਦੀ ਖੇਤੀ ਕਰਦਾ ਤੇ ਉਹ ਕਿੰਨੀ ਮਤਲਬ ਖੇਤੀ ਕਰਕੇ ਕਿੰਨੇ ਪੈਸੇ ਕਮਾ ਰਹੇ ਹੈ ਤੇ ਬਾਕੀ ਉਹ ਆਪਦੀ ਜ਼ਮੀਨ ਆ ਜਿਹੜੀ ਮਹਿੰਗੇ ਭਾਅ 'ਚ ਠੇਕੇ ਦਿੰਦੇ ਆ। ਸਾਡਾ ਜਿਹੜਾ ਛੋਟਾ ਕਿਸਾਨ ਆ, ਉਹਦੇ ਕੋਲੇ ਇੰਨਾ ਸੰਦ ਵਲੇਵਾ ਨਹੀਂ ਹੁੰਦਾ ਔਰ ਉਹਦੇ ਕੋਲੇ ਜਿਹੜਾ ਹੈਗਾ ਇੰਨੇ ਪੈਸੇ ਨਹੀਂ ਹੈਗੇ। ਤੇ ਜੇ ਉਹ ਇੱਥੇ ਕੋਈ ਲਾਉਂਦਾ ਵੀ ਹੈ ਕਿੰਨੂਆਂ ਦਾ ਬਾਗ ਕਿੱਲਾ, ਜਿਹੜੇ ਕੋਲ ਇੱਕ ਕਿੱਲਾ ਜ਼ਮੀਨ ਹੈ, ਤਾਂ ਉਹ ਦੂਜੇ ਲੋਕ ਆ ਜਿਹੜੇ ਤੋੜ ਕੇ ਲੈ ਜਾਂਦੇ ਆ ਤੇ ਉਹਦਾ ਜਿਹੜਾ ਨੁਕਸਾਨ ਹੋ ਜਾਂਦਾ, ਪਸ਼ੂ ਵੜ ਜਾਂਦੇ ਆ, ਹੋਰ ਹੈ। ਇਹ ਲੋਕ ਆ ਜਿਹੜੇ ਲੱਖਾਂ ਰੁਪਈਆ ਜਿਹੜਾ ਠੇਕਿਆਂ ਦਾ ਲੈ ਕੇ ਤੇ ਆਪਦਾ ਜਿਹੜਾ ਉੱਤੇ ਰਾਜ ਕਰ ਰਹੇ ਆ ਤੇ ਲੋਕਾਂ ਨੂੰ ਥੱਲੇ ਨੂੰ ਕਿਹਾ ਜਾਂਦਾ, ਛੋਟਿਆਂ ਨੂੰ, ਵੀ ਤੁਹਾਨੂੰ ਜਿਹੜੀ ਐਮਐਸਪੀ ਅਸੀਂ ਦਵਾਵਾਂਗੇ। ਦੂਜੀ ਗੱਲ, 1600 ਕਰੋੜ ਰੁਪਈਆ ਸਰਕਾਰ ਸਬਸਿਡੀ ਦੇ ਰਹੀ ਹੈ ਬਿਜਲੀ ਤੇ, ਮੋਟਰਾਂ ਤੇ, ਕੱਲੀਆਂ ਤੇ। 1600, ਆ ਸੌਰੀ, 16,000 ਕਰੋੜ, 16,000 ਕਰੋੜ ਰੁਪਈਆ ਸਰਕਾਰ ਜਿਹੜੀ ਸਬਸਿਡੀ ਦੇ ਰਹੀ ਹੈ ਮੋਟਰਾਂ ਦੇ ਉੱਤੇ। ਇਹ ਜਿਹੜੀ ਹੈਗੀ ਹੈ, ਛੋਟੇ ਕਿਸਾਨ ਵੀ ਕਹਿੰਦੇ ਵੀ ਬੰਦ ਹੋਵੇ, ਸਾਨੂੰ ਝਾੜ ਵਧੀਆ ਦਿੱਤਾ ਜਾਵੇ। ਹੁਣ ਛੋਟਾ ਕਿਸਾਨ ਕੋਲੇ ਕੀ ਆ? ਉਹ ਇਕੱਲੀ ਕਣਕ ਬੀਜਦਾ, ਝੋਨਾ ਬੀਜਦਾ। ਜਿਹੜੇ ਸਹਾਇਕ ਧੰਦੇ ਨਾ, ਕੋਈ ਪੋਲਟਰੀ ਫਾਰਮ ਉਹ ਨਹੀਂ ਖੋਲ੍ਹ ਸਕਦਾ, ਮੱਝਾਂ ਦਾ ਨੌਰਾ ਉਹ ਨਹੀਂ ਖੋਲ੍ਹ ਸਕਦਾ, ਕੋਈ ਗੰਨੇ ਦੀ ਖੇਤੀ ਉਹ ਨਹੀਂ ਕਰ ਸਕਦਾ, ਦੂਜੇ ਪੱਟ ਕੇ ਲੈ ਜਾਂਦੇ ਆ। ਕੋਈ ਬਦਾਮਾਂ ਦੀ ਖੇਤੀ ਨਹੀਂ ਕਰ ਸਕਦਾ, ਸੇਬਾਂ ਦੀ ਖੇਤੀ ਨਹੀਂ ਉਹ ਕਰ ਸਕਦਾ। ਇਸ ਕਰਕੇ ਜਿਹੜੀਆਂ ਜਥੇਬੰਦੀਆਂ ਦੇ ਨਾਲ ਪਹਿਲਾਂ ਲੋਕ ਜੁੜੇ ਸੀ, ਹੁਣ ਸਰਕਾਰ ਕਹਿੰਦੀ ਵੀ ਇਹਨਾਂ ਨਾਲੋਂ ਟੁੱਟ ਰਹੇ ਹੈ। ਤੇ ਨਾਲ ਇਹ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਖੇਤੀ ਹੈ, ਉਹ ਸਾਡੇ ਜਿਹੜੇ ਮੁੰਡਿਆਂ ਨੇ ਕਰਨੀ ਨਹੀਂ, ਜਿਹੜੇ ਕਿ ਪਹਿਲਾਂ ਬਜ਼ੁਰਗ ਖੇਤੀਆਂ ਪਿੱਛੇ ਕਤਲ ਕਰਕੇ, ਸੌਰੀ, ਜ਼ਮੀਨਾਂ ਪਿੱਛੇ ਕਤਲ ਕਰਕੇ ਜੇਲ੍ਹਾਂ ਕੱਟ ਕੇ ਆਏ, ਉਹਨਾਂ ਦੇ ਬੱਚੇ ਕਦੋਂ ਦੀਆਂ ਜ਼ਮੀਨਾਂ ਵੇਚ ਕੇ ਇੱਥੋਂ ਚਲੇ ਗਏ ਹੈ। ਜਿਹੜੇ ਹੁਣ ਨਵੇਂ ਮੁੰਡੇ ਹੈ, ਠੀਕ ਹੈ, ਸਾਡੇ ਬਜ਼ੁਰਗ ਐਜੀਟੇਸ਼ਨਾਂ 'ਚ ਹਿੱਸਾ ਲੈਂਦੇ ਆ, ਪਰ ਆਉਣ ਵਾਲੀ ਜਿਹੜੀ ਜਨਰੇਸ਼ਨ ਆ, ਉਹ ਕਦੇ ਖੇਤੀ ਨਹੀਂ ਕਰੂਗੀ। ਇਹ ਵੀ ਸਰਕਾਰ ਦੀ ਇੱਕ ਰਿਪੋਰਟ ਹੈ, ਕਿਉਂਕਿ ਜਦੋਂ ਖਰੜਾ ਤਿਆਰ ਹੁੰਦਾ, ਫਿਰ ਜਾ ਕੇ ਉਹ 'ਤੇ ਜਿਹੜਾ ਹੈਗਾ ਵਿਚਾਰ ਕੀਤੀ ਜਾਂਦੀ ਹੈ। ਉਹਨਾਂ ਕੋਲੇ ਪਲ ਪਲ ਦੀ ਜਿਹੜੀ ਰਿਪੋਰਟ ਹੈ ਗੌਰਮੈਂਟ ਕੋਲੇ। ਹੁਣ ਜਿਹੜਾ ਪਾਣੀ ਹੈ, ਪਾਣੀ ਪਹਿਲਾਂ ਆਪਾਂ ਨੂੰ ਜ਼ਰੂਰਤ ਹੈਗੀ, ਪਾਣੀ ਤੋਂ ਬਿਨਾਂ ਕੁਝ ਨਹੀਂ। ਝੋਨਾ ਇੱਕ ਇਹੋ ਜਿਹੀ ਖੇਤੀ ਹੈ ਜਿਹੜਾ ਕਿ ਕਈ ਕਈ ਹਜ਼ਾਰ ਲੀਟਰ ਜਿਹੜਾ ਹੈਗਾ ਇੱਕ ਕਿੱਲਾ ਜ਼ਮੀਨ ਦਾ ਜਿਹੜਾ ਝੋਨੇ ਨੂੰ ਪੀ ਜਾਂਦਾ। ਫਿਰ ਉਹਦੇ ਵਿੱਚ ਜ਼ਹਿਰਾਂ ਸਭ ਤੋਂ ਜ਼ਿਆਦਾ ਪੈਂਦੀਆਂ। ਇਸ ਕਰਕੇ ਜਿਹੜਾ ਇੰਦਰਜੀਤ ਜੇਜੀ ਦੀ ਬੁੱਕ ਲਿਖੀ ਵੀ ਹੈ, ਉਹਦੇ ਵਿੱਚ ਜਿੰਨੀ ਸਰਕਾਰ ਨੇ ਜਿਹੜਾ ਕੁਝ ਕਰਨਾ, ਉਹ ਨਾ ਉਹਦੇ ਵਿੱਚ ਦਰਜ ਕਰਤਾ ਉਹਨੇ। ਉਹ ਕਹਿੰਦਾ ਵੀ 75% ਆ ਜਿਹੜੇ ਆਮ ਜਿੰਨੇ ਕਾਸਟ ਹੈ ਜਾਂ ਜਿੰਨੀਆਂ ਕਾਸਟਾਂ ਹੈ, ਉਹਨਾਂ ਕੋਲੇ ਜ਼ਮੀਨ ਹੈ, ਉਨੀ 75% ਕੋਲੇ ਹੈਗੀ।
ਤੇ ਓਨੀ ਜਿਹੜੀ ਹੈਗੀ ਆ 25% ਜਿਹੜੇ ਕਿਸਾਨ ਕਹਾਉਂਦੇ ਆ, ਕਹਿੰਦੇ ਉਹਨਾਂ ਕੋਲੇ ਆ। ਹੁਣ ਜਿਹੜੇ ਵੱਡੇ ਲੋਕ ਨਾ, ਉਹ ਠੇਕਾ ਲੈ ਕੇ ਹੋਰ ਕੁਝ ਕਰਕੇ ਜਿਹੜਾ ਹੈਗਾ ਛੋਟੇ ਨੂੰ ਦਬਲਦੇ ਕੁਚਲਦੇ ਆ, ਹਰ ਸਾਲ ਰੌਲਾ ਪਾਉਂਦੇ ਆ, ਤੁਹਾਨੂੰ ਐਮਐਸਪੀ ਦਵਾਵਾਂਗੇ, ਤੁਹਾਨੂੰ ਆਹ ਦਵਾਵਾਂਗੇ। ਅਗਲਾ ਕਹਿੰਦਾ ਮਿਲੂਗੀ ਯਾਰ, ਹੋ ਸਕਦਾ ਕਣਕ ਦਾ ਭਾਅ 3500 ਨੂੰ ਹੋ ਜੇ। ਠੇਕਾ ਜਿਹੜਾ 60 ਦਾ ਸੀ ਉਹ 65 ਹੋ ਗਿਆ, 65 ਵਾਲਾ 70 ਹੋ ਗਿਆ, 70 ਵਾਲਾ 75 ਹੋ ਗਿਆ, 75 ਵਾਲਾ 80 ਹੋ ਗਿਆ, 80 ਵਾਲਾ 90 ਹੋ ਗਿਆ, ਤੇ ਓਨਾ ਝਾੜ ਨਿਕਲਦਾ ਨਹੀਂ। ਤੇ ਫਿਰ ਬਾਅਦ ਵਿੱਚ ਕਿਸਾਨ ਆ ਜਿਹੜਾ ਖੁਦਕੁਸ਼ੀ ਕਰਦਾ, ਉਹ ਬਦਾਮ ਨਹੀਂ ਖਾਂਦਾ, ਉਹ ਸਪਰੇਅ ਪੀਂਦਾ। ਇਸ ਕਰਕੇ ਜਿਹੜਾ ਹੈਗਾ ਛੋਟੇ ਕਿਸਾਨ ਦਾ ਜਿਹੜਾ ਖਿਆਲ ਰੱਖਣਾ ਜ਼ਰੂਰੀ ਹੈ। ਤੇ ਸਰਕਾਰ ਨੇ ਇੱਥੋਂ ਤੱਕ ਇਹ ਰਿਪੋਰਟ ਜਾਰੀ ਕਰਤੀ, ਮੈਂ ਨਹੀਂ ਕਹਿੰਦਾ, ਔਨ ਰਿਕਾਰਡ ਹੈ, ਗੂਗਲ ਤੇ ਸਰਚ ਮਾਰ ਲਓ ਕਿ ਜਿਹੜੀਆਂ ਜਥੇਬੰਦੀਆਂ ਦੇ ਧਨਾਢ ਆਗੂ ਹੈ, ਇਹਨਾਂ ਦਾ ਐਮਐਸਪੀ ਨਾਲ ਕੋਈ ਲੈਣਾ ਦੇਣਾ ਨਹੀਂ। ਜਦੋਂ ਪਾਣੀ ਖਤਮ ਹੋ ਗਿਆ ਜਾਂ ਪਾਣੀ ਜਾਣ ਲੱਗਿਆ, ਇਹਨਾਂ ਦੇ ਪਾਸਪੋਰਟ ਉਹ ਕਹਿੰਦੇ ਜੇਬ 'ਚ ਹੈ, ਬੱਚੇ ਬਾਹਰ ਸੈੱਟ ਹੈ, ਇਹਨਾਂ ਨੇ ਇੱਕ ਟਿਕਟ ਕਰਾਉਣੀ ਹੈ ਤੇ ਬਾਹਰ ਚਲੇ ਜਾਣਾ, ਇੱਥੇ ਮਰਨਗੇ ਤਾਂ ਦੂਜੇ ਲੋਕ ਮਰਨਗੇ। ਸੋ ਵੀਰੋ, ਇਸ ਗੱਲ ਦਾ ਵੀ ਆਪਾਂ ਨੂੰ ਜਿਹੜਾ ਖਿਆਲ ਰੱਖਣਾ ਚਾਹੀਦਾ ਹੈ। ਤੇ ਜਿਹੜਾ ਇੱਕ ਸਾਡੀ ਇੱਕ ਇਸ ਮਾਧਿਅਮ ਰਾਹੀਂ ਬੇਨਤੀ ਹੈ ਵੀ ਜਿਹੜੀ ਐਮਐਸਪੀ ਹੈ, ਐਮਐਸਪੀ ਬੁੱਧੀਜੀਵੀ ਵੀ ਕਹਿ ਰਹੇ ਹੈ, ਵਿਗਿਆਨੀ ਵੀ ਕਹਿ ਰਹੇ ਹੈ, ਔਰ ਜਿਹੜਾ ਪਾਣੀ ਨੂੰ ਚੈੱਕ ਕਰਨੇ ਸਾਡੇ ਲੋਕ ਹੈ ਉਹ ਵੀ ਕਹਿ ਰਹੇ ਹੈ, ਸਰਕਾਰਾਂ ਵੀ ਕਹਿ ਰਹੀਆਂ ਕਿ ਐਮਐਸਪੀ ਜਿਹੜੀ ਪੰਜਾਬ ਵਾਸਤੇ ਇੱਕ ਖਤਰਨਾਕ ਸਾਬਤ ਹੋਵੇਗੀ। ਇਸ ਕਰਕੇ ਤੇ ਸੋਚ ਵਿਚਾਰ ਕਰਨ ਦੀ ਜ਼ਰੂਰਤ ਹੈ। ਜਿਹੜਾ ਖੇਤੀ ਇੱਕ ਲਾਹੇਵੰਦ ਢਾਂਚਾ ਜ਼ਰੂਰ ਹੈ, ਇਹਦੇ ਵਿੱਚ ਤਬਦੀਲੀ ਲਿਆਉਣੀ ਚਾਹੀਦੀ ਹੈ, ਸਹਾਇਕ ਧੰਦੇ ਸਾਨੂੰ ਨਾਲ ਅਪਣਾਉਣੇ ਚਾਹੀਦੇ ਹੈ ਤਾਂ ਜੋ ਆਪਾਂ ਕਿਸੇ ਨਾਲ ਵੈਰ ਵਿਰੋਧ ਨਾ ਕਰੀਏ। ਤੇ ਜਥੇਬੰਦੀਆਂ ਨੂੰ ਵੀ ਚਾਹੀਦਾ ਕਿ ਇਹ ਜਿਵੇਂ ਹੁਣ ਆਪਣਾ ਜਗਜੀਤ ਸਿੰਘ ਡੱਲੇਵਾਲ ਹੈ, ਉਹ ਇੱਕ ਮਰਨ ਦੇ ਕਿਨਾਰੇ ਹੈ। ਪਹਿਲਾਂ ਇਨਸਾਨ, ਇਨਸਾਨੀਅਤ ਜ਼ਰੂਰੀ ਹੈ। ਜ਼ਮੀਨਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਖੇਤੀ ਆਉਂਦੀ ਜਾਂਦੀ ਰਹਿੰਦੀ ਹੈ, ਖਾਣ ਜੋਗੇ ਦਾਣੇ ਜ਼ਰੂਰ ਹੋ ਜਾਂਦੇ ਆ, ਪਰ ਜੇ ਬੰਦਾ ਜਹਾਨ ਚੋਂ ਤੁਰ ਜਾਵੇ, ਉਹ ਵਾਪਸ ਨਹੀਂ ਹੁੰਦਾ। ਇਸ ਕਰਕੇ ਸਰਕਾਰ ਵੀ ਕਹਿ ਰਹੀ ਹੈ, ਕੇਂਦਰ ਸਰਕਾਰ ਕਹਿ ਰਹੀ ਹੈ ਕਿ 32 ਦੇ 32 ਜਥੇਬੰਦੀਆਂ ਦੇ ਆਗੂ ਆ ਜਿਹੜੇ ਮਰਨ ਵਰਤ ਤੇ ਬੈਠਣ, ਅਸੀਂ 15 ਮਿੰਟਾਂ 'ਚ ਹੱਲ ਕਰ ਦਾਂਗੇ। ਹੁਣ ਉਹ ਬਹਿੰਦੇ ਨਹੀਂ, ਉਹ ਕਹਿੰਦੇ ਜੀ ਅਸੀਂ ਮਰ ਗਏ, ਆਗੂ ਕਈ ਸਾਲਾਂ 'ਚ ਬਣਦਾ। ਆਗੂ ਤਾਂ ਭਾਈ ਤਿਆਰ ਹੈ, ਤੁਸੀਂ ਬੈਠਣ ਲਈ ਤਿਆਰ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।